ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਲਗਾਤਾਰ ਤੁਸੀਂ ਸਾਡੀਆਂ ਸਟੋਰੀਆਂ ਸੁਣਦੇ ਹੋ, ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਹੋ ਤੇ ਬਹੁਤ ਸਾਰੀ ਸਟੋਰੀਜ਼ ਜਿਹੜੀ ਆ ਧਾਰਮਿਕ ਪਲੇਸਾਂ ਦੀਆਂ ਜਾਂ ਫਿਰ ਬਹੁਤ ਸਾਰੀਆਂ ਸਟੋਰੀਆਂ ਜਿਹੜੀਆਂ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਅੱਜ ਇੱਕ ਮੋਟੀਵੇਸ਼ਨਲ ਸਟੋਰੀ ਤੁਹਾਡੇ ਲਈ ਲੈ ਕੇ ਆਏ ਆ ਤੇ ਮੋਟੀਵੇਸ਼ਨਲ ਸਟੋਰੀ ਦਾ ਜਿਹੜਾ ਸ਼ੀਰਸ਼ਕ ਆ ਉਹ ਹੈਗਾ ਇੱਕ ਪਰਿਵਾਰ, ਸਾਂਝਾ ਪਰਿਵਾਰ। ਬਹੁਤ ਸਾਰੇ ਥਾਵਾਂ ਤੇ ਦੇਖਿਆ ਜਾਂਦਾ ਕਿ ਭਰਾ ਜਿਹੜੇ ਆ ਉਹ ਭਰਾਵਾਂ ਦੇ ਦੁਸ਼ਮਣ ਬਣ ਜਾਂਦੇ ਆ। ਭਰਾ ਜਿਹੜੇ ਆ ਉਹ ਬਹੁਤ ਜਲਦ ਥਾਵਾਂ ਨੂੰ ਲੈ ਕੇ, ਆਪਣੇ ਘਰਾਂ ਨੂੰ ਲੈ ਕੇ, ਕਾਰੋਬਾਰਾਂ ਨੂੰ ਲੈ ਕੇ ਵੰਡੀਆਂ ਪੈ ਜਾਂਦੀਆਂ ਨੇ, ਸ਼ਰੀਕ ਬਣ ਜਾਂਦੇ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਲੜਾਈਆਂ ਝਗੜੇ ਤੁਸੀਂ ਆਪਣੇ ਆਲੇ ਦੁਆਲੇ ਵੇਖਦੇ ਰਹੇ ਹੋਵੋਗੇ। ਪਰ ਅੱਜ ਅਸੀਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਕਿ ਜਿਨ੍ਹਾਂ ਨੇ ਆਪਣੇ ਕਾਰੋਬਾਰ ਦੇ ਨਾਲ ਨਾਲ ਆਪਣੇ ਭਰਾਵਾਂ ਨੂੰ ਵੀ ਜਿਹੜਾ ਜੋੜ ਕੇ ਰੱਖਿਆ। ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਅਸੀਂ ਇੱਕ ਐਸੇ ਪਲੇਟਫਾਰਮ ਤੇ ਖੜ੍ਹੇ ਹਾਂ, ਐਸੀ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਕਿ ਇੱਕ ਵੱਡੇ ਭਰਾ ਵੱਲੋਂ ਆਪਣੇ ਛੋਟੇ ਤਿੰਨਾਂ ਭਰਾਵਾਂ ਨੂੰ ਜੋੜ ਕੇ ਰੱਖਿਆ ਹੋਇਆ ਆ, ਆਪਣੇ ਛੋਟੇ ਤਿੰਨਾਂ ਭਰਾਵਾਂ ਨੂੰ ਆਪਣੀ ਦੁਕਾਨ ਦੇ ਉੱਤੇ ਕਾਰੋਬਾਰ ਲਗਾਇਆ ਹੋਇਆ ਆ ਤੇ ਉਹਨਾਂ ਦੀ ਜਿਹੜੀ ਜਿੰਨੀ ਹੈਲਪ ਹੋ ਸਕਦੀ ਉਹ ਕੀਤੀ ਜਾਂਦੀ ਹੈ। ਲਗਾਤਾਰ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਵੀ ਇਸ ਟਾਈਮ ਇਸ ਤੇ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਇਸ ਟਾਈਮ ਜਿਹੜੇ ਇੱਥੇ ਤੁਸੀਂ ਦੇਖਦੇ ਪਏ ਹੋ ਕਰਦੇ ਪਏ ਨੇ ਕੰਮ, ਸਾਡੇ ਵੱਡੇ ਭਾਈ ਸਾਹਿਬ ਨੇ, ਨਾਲ ਇਹਨਾਂ ਦੇ ਛੋਟੇ ਬ੍ਰਦਰ ਨੇ। ਇੱਕ ਹੀ ਦੁਕਾਨ ਦੇ ਉੱਤੇ ਜਿਹੜਾ ਆ ਰੇਡੀਏਟਰ, ਸਟਿੱਕਰ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਤੁਸੀਂ ਆਪਣੀ ਗੱਡੀ ਦੇ ਉੱਤੇ ਮੀਨਾਕਾਰੀ ਜਾਂ ਆਪਣਾ ਕੋਈ ਵੀ ਨਾਮ ਵਗੈਰਾ ਲਿਖਾਉਣਾ ਤੇ ਇੱਥੋਂ ਲਿਖਾ ਸਕਦੇ ਹੋ। ਪੰਜਾਬ ਆਰਟ ਦੇ ਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਮਸ਼ਹੂਰ ਜਿਹੜੀ ਏ ਇਹ ਇੱਕ ਛੋਟੀ ਜਿਹੀ ਗੈਲਰੀ ਏ, ਜਿੱਥੇ ਤੁਸੀਂ ਆ ਕੇ ਆਪਣੀਆਂ ਗੱਡੀਆਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਸਟਿੱਕਰ, ਨਾਮ ਵਗੈਰਾ ਜਿਹੜਾ ਲਿਖਾ ਸਕਦੇ ਹੋ, ਨੰਬਰ ਪਲੇਟ ਵਗੈਰਾ ਵੀ ਜਿਹੜੀ ਉਹ ਤੁਸੀਂ ਲਿਖਾ ਸਕਦੇ ਹੋ। ਤੇ ਇਸੇ ਦੁਕਾਨ ਦੇ ਵਿੱਚ ਚਾਰ ਭਰਾ ਇਕੱਠੇ ਕੰਮ ਕਰਦੇ ਨੇ ਤੇ ਉਹ ਸਿਰਫ ਤੇ ਸਿਰਫ ਆਪਣੇ ਵੱਡੇ ਭਰਾ ਦੀ ਬਦੌਲਤ, ਕਿਉਂਕਿ ਉਸ ਵੱਡੇ ਭਰਾ ਨੇ ਛੋਟੇ ਭਰਾਵਾਂ ਨੂੰ ਜੋੜ ਕੇ ਰੱਖਿਆ ਹੋਇਆ ਆ। ਵੱਡੇ ਭਰਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਆ ਤੁਹਾਨੂੰ ਸ਼ਾਰਟਸ ਵੀ ਦਿਖਾਉਂਦੇ ਹਾਂ ਵੀ ਇਹ ਜਿਹੜੇ ਚਾਰੇ ਭਰਾ ਨੇ ਇਹ ਕਿਵੇਂ ਕੰਮ ਕਰਦੇ ਨੇ, ਉਹ ਸਾਰੀ ਗੱਲਬਾਤ ਜਿਹੜੀ ਹੈ ਕਰ ਲੈਂਦੇ ਹਾਂ। ਤੇ ਆਓ ਚੱਲਦੇ ਹਾਂ ਵੱਡੇ ਭਾਈ ਸਾਹਿਬ ਵੱਲ। ਤਾਂ ਦੋਸਤੋ, ਲਗਾਤਾਰ ਤੁਸੀਂ DPC Punjabi ਤੇ ਜੁੜੇ ਹੋਏ ਹੋ। ਜਿਹੜੀ ਅੱਜ ਦੀ ਮੋਟੀਵੇਸ਼ਨਲ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਉਹ ਸਟੋਰੀ ਦਾ ਜਿਹੜਾ ਆ ਅਗਲਾ ਭਾਗ ਲੈ ਕੇ ਹਾਜ਼ਰ ਆ। ਪਿੱਛੇ ਤੁਸੀਂ ਦੇਖਿਆ ਦੁਕਾਨ ਦਾ ਮਾਹੌਲ ਦਿਖਾਇਆ ਕਿ ਇੱਕ ਹੀ ਦੁਕਾਨ ਦੇ ਉੱਤੇ ਚਾਰ ਭਰਾ ਕਿਵੇਂ ਇਕੱਠੇ ਪਿਆਰ ਦੇ ਨਾਲ ਜਿਹੜੇ ਰਹਿ ਰਹੇ ਨੇ। ਬਹੁਤ ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਪਹਿਲਾਂ ਕਰ ਚੁੱਕੇ ਹਾਂ। ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅਸੀਂ ਭਾਈ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਇਸ ਟਾਈਮ ਬੈਠੇ ਹੋਏ ਨੇ ਬਲਵਿੰਦਰ ਚਿੰਟੂ ਜੀ, ਜੋ ਕਿ ਗੁਰਦਾਸਪੁਰ ਦੇ ਵਿੱਚ ਇੱਕ ਜਾਣੇ ਮਾਣੇ ਚਿਹਰੇ ਵੀ ਨੇ ਤੇ ਉਹਨਾਂ ਦੇ ਹੀ ਪਰਿਵਾਰ ਦੀ ਕਹਾਣੀ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ। ਭਾਜੀ, ਸਵਾਗਤ ਹੈ ਤੁਹਾਡਾ DPC Punjabi ਦੇ ਉੱਤੇ।
ਹਾਂਜੀ, ਨਮਸਕਾਰ ਜੀ।
ਸਰ, ਜਿਵੇਂ ਕਿ ਅਸੀਂ ਸੰਗਤ ਨੂੰ ਜਿਹੜੀ ਉਹ ਗੱਲਬਾਤ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਤੁਹਾਡੀ ਇੱਕ ਐਸੀ ਫੈਮਿਲੀ, ਕਿਉਂਕਿ ਬਹੁਤ ਜ਼ਿਆਦਾ ਦੇਖਿਆ ਜਾਂਦਾ ਵੀ ਜਦੋਂ ਭਰਾ ਵੱਡੇ ਹੋ ਜਾਂਦੇ ਆ, ਵਿਆਹੇ ਜਾਂਦੇ ਆ, ਫਿਰ ਪ੍ਰਾਪਰਟੀਆਂ ਨੂੰ ਲੈ ਕੇ, ਕਾਰੋਬਾਰਾਂ ਨੂੰ ਲੈ ਕੇ ਸ਼ਰੀਕੇਬਾਜ਼ੀ ਜਿਹੜੀ ਸ਼ੁਰੂ ਹੋ ਜਾਂਦੀ ਹੈ, ਪਰ ਹੁਣ ਤੱਕ ਜਿਹੜਾ ਤੁਹਾਡਾ ਚਾਰ ਭਰਾਵਾਂ ਦਾ ਪਿਆਰ ਦੇਖਿਆ ਜਾ ਰਿਹਾ ਹੈ, ਅਸੀਂ ਉਹਦੇ ਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇੱਕ ਪਰਿਵਾਰ ਨੂੰ ਆਪਾਂ ਕਿਵੇਂ ਬੰਨ੍ਹ ਕੇ ਰੱਖਣਾ ਤੇ ਪਰਿਵਾਰ ਨੂੰ ਇਕੱਠਿਆਂ ਰੱਖਣ ਵਾਸਤੇ ਕਈ ਦਿੱਕਤਾਂ ਵੀ ਆਉਂਦੀਆਂ ਨੇ। ਉਹ ਸਾਰੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਮੈਂ ਜਿਹੜਾ ਮੇਰਾ ਸਵਾਲ ਆ ਕਿ ਆਪਣੀ ਲਾਈਫ ਦੀ ਜਰਨੀ, ਆਪਣੇ ਕਾਰੋਬਾਰ ਦੀ ਜਰਨੀ ਉਹ ਕਿਸ ਤਰ੍ਹਾਂ ਸਟਾਰਟ ਹੋਈ ਤੇ ਫਿਰ ਭਰਾਵਾਂ ਤੱਕ ਕਿਵੇਂ ਗੱਲਬਾਤ ਜਿਹੜੀ ਪਹੁੰਚਦੀ, ਉਹਦੇ ਤੇ ਵੀ ਗੱਲ ਕਰਾਂਗੇ।
ਡੀਪੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅਸੀਂ ਬਹੁਤ ਹੀ ਗਰੀਬ ਪਰਿਵਾਰ ਚੋਂ ਉੱਠੇ ਹਾਂ। ਮੇਰੇ ਫਾਦਰ ਸਾਹਿਬ ਰਿਕਸ਼ਾ ਚਲਾਉਂਦੇ ਹੁੰਦੇ ਸੀਗੇ ਜਦੋਂ ਸਾਡਾ ਬਚਪਨ ਸੀ, ਔਰ ਇੱਕ ਛੋਟਾ ਜਿਹਾ ਘਰ ਸੀਗਾ ਜਿਹਦੇ ਵਿੱਚ ਅਸੀਂ ਰਹਿੰਦੇ ਸੀਗੇ। ਮੇਰੇ ਤੋਂ ਛੋਟੇ ਮੇਰੇ ਤਿੰਨ ਭਰਾ ਨੇ, ਕੁੱਲ ਮਿਲਾ ਕੇ ਅਸੀਂ ਚਾਰ ਭਰਾ ਹਾਂ ਜੀ।
ਬਿਲਕੁਲ।
ਔਰ ਸ਼ੁਰੂਆਤੀ ਦਿਨ ਜਦੋਂ ਅਸੀਂ ਪੜ੍ਹਦੇ ਰਹੇ ਹਾਂ, ਪੜ੍ਹਨ ਦੇ ਦੌਰਾਨ ਹੀ ਮੇਰੇ ਕੁਝ ਸੁਪਨੇ ਹੁੰਦੇ ਸਨ ਕਿ ਯਾਰ ਫਾਦਰ ਸਾਹਿਬ ਸਾਡੇ ਰਿਕਸ਼ਾ ਚਲਾਇਆ, ਪਰ ਮੈਂ ਇਹ ਕੰਮ ਨਹੀਂ ਕਰਨਾ, ਮੈਂ ਮਿਹਨਤ ਕਰਕੇ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੁੰਦਾ। ਔਰ ਉਸ ਦੌਰਾਨ ਪੜ੍ਹਾਈ ਦੇ ਦੌਰਾਨ ਜਦੋਂ ਮੈਂ ਮੈਟ੍ਰਿਕ ਕਰ ਲਈ ਹੈ, ਮੈਟ੍ਰਿਕ ਕਰਨ ਤੋਂ ਬਾਅਦ ਮੈਂ ਕਾਲਜ ਦੇ ਵਿੱਚ ਐਡਮਿਸ਼ਨ ਲਈ ਹੈ।
ਬਿਲਕੁਲ।
ਉਸ ਵੇਲੇ ਪੈਸਿਆਂ ਦੀ ਵੀ ਬਹੁਤ ਕਮੀ ਹੁੰਦੀ ਸੀ। ਕਈ ਵਾਰ ਤਾਂ ਇੱਕ 5 ਰੁਪਏ ਜਿਹੜੇ ਹੁੰਦੇ ਆ ਉਹ ਲੈ ਕੇ ਮੈਂ ਕਾਲਜ ਜਾਂਦਾ ਰਿਹਾ, ਉਹਦੇ ਵਿੱਚ ਹੀ ਆਪਣੇ ਖਰਚੇ ਵੀ ਚਲਾਉਣੇ ਤੇ ਉਹ ਖਰਚਿਆਂ ਨੂੰ ਮੇਨਟੇਨ ਕਰਨ ਲਈ ਮੈਂ ਪਾਰਟ ਟਾਈਮ ਸਵੇਰੇ ਸਵੇਰੇ ਉੱਠਣਾ ਔਰ ਇੱਕ ਹਾਕਰ ਦਾ ਕੰਮ ਕਰਦਾ ਰਿਹਾ। ਹਾਕਰ ਮੀਨ ਮੈਂ ਅਖਬਾਰ ਘਰ ਘਰ ਪਹੁੰਚਾਉਂਦਾ ਰਿਹਾ। ਕਈ ਵਾਰ ਮੇਰਾ 9 ਵਜੇ ਪੀਰੀਅਡ ਹੁੰਦਾ ਰਿਹਾ ਤੇ ਅਖਬਾਰ ਵੰਡਦਾ ਵੰਡਦਾ ਮੈਂ ਅਖਬਾਰ ਹੀ, ਕੋਈ ਸ਼ਰਮ ਨਹੀਂ ਕੀਤੀ ਮੈਂ, ਅਖਬਾਰ ਹੀ ਨਾਲ ਮੈਂ ਕਾਲਜ ਲੈ ਜਾਂਦਾ ਰਿਹਾ।
ਬਿਲਕੁਲ।
ਤੇ ਮੈਨੂੰ ਕਈ ਵਾਰ ਮੇਰੇ ਪ੍ਰੋਫੈਸਰ ਸਾਹਿਬ ਨੇ ਪੁੱਛਿਆ ਵੀ ਅਖਬਾਰ, ਮੈਂ ਕਿਹਾ ਜੀ ਮੈਂ ਅਖਬਾਰ ਦਾ ਕੰਮ ਕਰਦਾ, ਮੈਂ ਆਪਣੀ ਮਿਹਨਤ ਵੀ ਕਰਦਾ ਨਾਲ ਨਾਲ, ਇਸ ਕਰਕੇ ਮੈਂ ਅਖਬਾਰ ਨਾਲ ਲਿਆਉਣਾ। ਔਰ ਇਹ ਜਦੋਂ ਮੇਰੇ 2 ਪੀਰੀਅਡ ਲੱਗਣੇ, ਇਸ ਤੋਂ ਬਾਅਦ ਫਿਰ ਮੈਂ ਅਖਬਾਰ ਵੰਡਣ ਜਾਣਾ। ਔਰ ਜਿਹੜੇ ਘਰਾਂ ਦੇ ਵਿੱਚ ਅਖਬਾਰ ਦਿੰਦਾ ਸੀ ਉਹ ਵੀ ਮੈਨੂੰ ਕਾਫੀ ਕੋਆਪਰੇਟ ਕਰਦੇ ਸੀ। ਜੇ ਅਖਬਾਰ ਲੇਟ ਹੋ ਜਾਂਦੀ ਹੈ ਤੇ ਮੈਂ ਉਹਨਾਂ ਨੂੰ ਦੱਸਦਾ ਸੀ ਕਿ ਮੇਰੀ ਇਹ ਮਜਬੂਰੀ ਹੈ, ਮੈਂ ਕਾਲਜ ਤੋਂ ਪੀਰੀਅਡ ਲਗਾ ਕੇ ਆਉਂਦਾ, ਤੇ ਉਹ ਮੈਨੂੰ ਕੋਆਪਰੇਟ ਕਰਦੇ ਸੀ। ਤੋ ਡੀਪੀ ਸਾਹਿਬ, ਇਸ ਦੇ ਨਾਲ ਨਾਲ ਮੈਂ ਸੋਚਿਆ ਕਿ ਪੜ੍ਹਾਈ ਦੇ ਨਾਲ ਨਾਲ ਪਲੱਸ 1 ਜਦੋਂ ਪਾਸ ਕਰ ਲਈ ਮੈਂ, ਉਸ ਤੋਂ ਬਾਅਦ ਸੋਚਿਆ ਕਿ ਮੈਨੂੰ ਹੋਰ ਵੀ ਕੁਝ ਕਰਨਾ ਪਏਗਾ, ਕਿਉਂਕਿ ਜਿਹੜਾ ਕਾਲਜ ਦਾ ਟਾਈਮ ਹੈ ਜਲਦੀ ਛੁੱਟੀ ਹੋ ਜਾਂਦੀ ਰਹੀ ਹੈ।
ਬਿਲਕੁਲ।
ਆ ਕੇ ਮੈਂ ਇੱਕ ਪੇਂਟਰ ਦੀ ਦੁਕਾਨ ਹੁੰਦੀ ਸੀ, ਰਮੇਸ਼ ਸ਼ਰਮਾ ਜੀ ਨੇ।
ਹਾਂਜੀ।
ਮੈਂ ਉਹਨਾਂ ਕੋਲ ਜਾ ਕੇ ਕਿਹਾ ਮੈਨੂੰ ਕੰਮ ਦੀ ਲੋੜ ਹੈ, ਮੈਂ ਕੰਮ ਸਿੱਖਣਾ ਚਾਹੁੰਦਾ। ਉਹਨਾਂ ਨੇ ਮੈਨੂੰ ਨਾ ਨਹੀਂ ਕੀਤੀ। ਇੱਕ ਪੁਲਿਸ ਲਾਈਨ ਰੋਡ ਤੇ ਇੱਕ ਛੋਟਾ ਜਿਹਾ ਖੋਖਾ ਹੁੰਦਾ ਰਿਹਾ। ਮੈਂ ਉਸ ਖੋਖੇ ਤੇ ਜਾ ਕੇ ਕੰਮ ਕਰਦਾ ਰਿਹਾ। ਔਰ ਉਹ ਪੇਂਟਿੰਗ ਦਾ ਕੰਮ ਸਿੱਖਦੇ ਸਿੱਖਦੇ ਨਾਲ ਮੈਨੂੰ ਇੱਕ ਕਲਾ ਦਾ ਸ਼ੌਂਕ ਸੀ ਕਿ ਮੈਨੂੰ ਬੜਾ ਸ਼ੌਂਕ ਸੀ ਮੈਂ ਸਟੇਜਾਂ ਤੇ ਕੰਮ ਕਰਾਂ। ਔਰ ਉਹ ਭਾਜੀ ਤੋਂ ਮੈਂ ਕਈ ਵਾਰ ਚੋਰੀ ਕੋਈ ਬਹਾਨਾ ਮਾਰ ਕੇ ਜਦੋਂ ਸਾਡੇ ਫੰਕਸ਼ਨ ਦੀ ਰਿਹਰਸਲ ਹੋਣੀ ਤੇ ਮੈਂ ਚੋਰੀ ਉਹਨਾਂ ਕੋਲੋਂ ਟਾਈਮ ਕੱਢ ਕੇ ਉਹ ਰਿਹਰਸਲ ਦੇ ਵਿੱਚ ਚਲੇ ਜਾਣਾ।
ਕੀ ਬਾਤ ਹੈ।
ਮੈਂ ਆਪਣੇ ਫਾਦਰ ਸਾਹਿਬ ਤੋਂ ਵੀ ਚੋਰੀ ਡਰਦਾ ਰਿਹਾ, ਚੋਰੀ ਚਲੇ ਜਾਣਾ ਇਸ ਕੰਮ ਦੇ ਵਿੱਚ। ਕਈ ਵਾਰ ਉਹਨਾਂ ਕਹਿਣਾ ਵੀ ਕਿਹੜੇ ਪੁੱਠੇ ਕੰਮ ਨੇ, ਇਹਨਾਂ ਵਿੱਚ ਨਹੀਂ ਜਾਣਾ ਚਾਹੀਦਾ, ਤੇ ਮੈਨੂੰ ਡਰ ਵੀ ਲੱਗਦਾ ਰਿਹਾ ਉਹਨਾਂ ਤੋਂ। ਇਸ ਦੌਰਾਨ ਹੀ ਮੈਂ ਇੱਕ ਗੋਲਡਨ ਸਟਾਰ ਕਲੱਬ ਬਣੀ, ਉਹਦੇ ਵਿੱਚ ਮੈਂ ਸ਼ਾਮਲ ਹੋਇਆ। ਉਹਨਾਂ ਨੇ ਇੱਕ ਫੰਕਸ਼ਨ ਰੱਖਿਆ ਜਿਹੜਾ ਅੱਜ AGM ਮਾਲ ਹੈ, ਇਹਨੂੰ ਪਹਿਲੇ ਸੁਸਾਇਟੀ ਸਿਨੇਮਾ ਕਹਿੰਦੇ ਰਹੇ, ਸੁਸਾਇਟੀ ਦਾ ਸਿਨੇਮਾ ਸੀਗਾ, ਖਾਲੀ ਸੀਗਾ, ਉਹਦੇ ਅੰਦਰ ਕੁਰਸੀਆਂ ਵਗੈਰਾ ਦਾ ਪ੍ਰਬੰਧ ਸੀ। ਉੱਥੇ ਇੱਕ ਸਟੇਜ ਲਗਾ ਕੇ ਅਸੀਂ ਗੋਲਡਨ ਸਟਾਰ ਕਲੱਬ ਨੇ ਪ੍ਰੋਗਰਾਮ ਕੀਤਾ। ਉਹਦੇ ਵਿੱਚ ਮੈਂ ਇੱਕ ਛੋਟੀ ਜਿਹੀ ਪਰਫਾਰਮੈਂਸ ਕੀਤੀ। ਉਸ ਪਰਫਾਰਮੈਂਸ ਲਈ ਮੈਨੂੰ ਕਾਫੀ ਐਪਰੀਸ਼ੀਏਟ ਕੀਤਾ ਗਿਆ। ਤੋ ਜਦੋਂ ਅਖਬਾਰਾਂ ਦੇ ਵਿੱਚ ਫੋਟੋਆਂ ਛਪੀਆਂ ਤੇ ਮੇਰੇ ਘਰਦਿਆਂ ਨੇ ਵੀ ਵੇਖਿਆ, ਉਦੋਂ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਇਹ ਕਿਹੜੇ ਕੰਮ 'ਚ ਗਿਆ ਸੀ? ਮੈਂ ਕਿਹਾ ਵੀ ਕੰਮ ਮਾੜਾ ਤਾਂ ਨਹੀਂ ਕੋਈ। ਫਿਰ ਉਹਨਾਂ ਨੇ ਮੈਨੂੰ ਕਿਹਾ ਕੁਛ ਨਹੀਂ। ਫਿਰ ਇਸ ਦੇ ਨਾਲ ਨਾਲ ਮੈਂ ਕਲੱਬਾਂ ਦੇ ਵਿੱਚ ਕੰਮ ਕਰਦਾ ਰਿਹਾ, ਨਾਟਕ ਵਗੈਰਾ ਦੇ ਵਿੱਚ ਕੰਮ ਕਰਦਾ ਰਿਹਾ। ਤੇ ਜਿਹੜਾ ਜਿਵੇਂ ਕਿ ਤੁਸੀਂ ਜਾਣਿਆ ਪਛਾਣਿਆ ਚਿਹਰਾ ਕਿਹਾ, ਇਹ ਸਾਰੀ ਉਹ ਨਾਟਕਾਂ ਦੀ ਦੇਣ ਸੀ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਜਿਵੇਂ ਕਿ ਜੀਵਨ ਦੀ ਸ਼ੁਰੂਆਤ ਹੈ ਜਿਹੜੀ ਉਹ ਅਖਬਾਰ ਤੋਂ ਸ਼ੁਰੂ ਕੀਤੀ, ਫਿਰ ਪੇਂਟਰ ਦੀ ਦੁਕਾਨ ਤੇ ਜਾ ਕੇ ਕੰਮ ਸਿੱਖਿਆ, ਨਾਲ ਦੀ ਨਾਲ ਆਪਣੀ ਕਲਾਕਾਰੀ ਨੂੰ ਵੀ ਜਿਹੜਾ ਤੁਸੀਂ ਟਾਈਮ ਦਿੱਤਾ, ਜਿਹਦੇ ਨਾਲ ਜਿਹੜਾ ਚਿਹਰਾ ਜਿਹੜਾ ਜਾਣਿਆ ਪਛਾਣਿਆ, ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ। ਪਰ ਉਸ ਤੋਂ ਇਲਾਵਾ ਜਿਹੜਾ ਸਾਡਾ ਕਲਾਕਾਰੀ ਵਾਲਾ ਹਿਸਾਬ ਕਿਤਾਬ ਵੀ, ਉਸ ਤੋਂ ਰੋਟੀ ਤਾਂ ਮੁਸ਼ਕਲ ਆ, ਪਰ ਜੀਵਨ ਜਾਪਨ ਦੇ ਲਈ ਜਿਹੜਾ ਹੈ ਕਾਰੋਬਾਰ ਨੂੰ ਅੱਗੇ ਵਧਾਉਣਾ, ਫਿਰ ਪੇਂਟਰ ਵਾਲੀ ਜਿਹੜੀ ਗੱਲਬਾਤ ਉਹ ਅੱਗੇ ਕਿਵੇਂ ਚੱਲੀ?
ਹਾਂ, ਉਹ ਇਸ ਤਰ੍ਹਾਂ ਹੋਇਆ ਕਿ ਜਦੋਂ ਮੈਂ ਪੇਂਟਰ ਦਾ ਕੰਮ ਸਿੱਖਦਾ ਰਿਹਾ, ਉਹ ਸਾਈਨ ਬੋਰਡ ਵਗੈਰਾ ਲਿਖਦੇ ਸੀ। ਮੈਂ ਉਹਨਾਂ ਕੋਲ ਕੰਮ ਸਿੱਖਿਆ ਤੇ ਤੁਹਾਨੂੰ ਮੈਂ ਦੱਸਿਆ ਕਿ ਮੈਂ ਨਾਲ ਪੜ੍ਹਦਾ ਵੀ ਸੀਗਾ। ਪੜ੍ਹਨ ਦੇ ਨਾਲ ਨਾਲ ਮੇਰੇ ਉਹ ਜਿਹੜੇ ਉਸਤਾਦ ਜੀ ਸਨ ਰਮੇਸ਼ ਸ਼ਰਮਾ ਜੀ, ਉਹ ਬਹੁਤ ਘੱਟ ਦੁਕਾਨ ਤੇ ਆਉਂਦੇ ਰਹੇ। ਤੇ ਉਹ ਜਿਹਦੇ ਵਿੱਚ ਮੈਨੂੰ ਕੰਮ ਕਰਨ ਦਾ ਜ਼ਿਆਦਾ ਮੌਕਾ ਮਿਲਿਆ, ਮੇਰਾ ਹੱਥ ਖੁੱਲ੍ਹ ਗਿਆ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਉਹ ਛੋਟੇ ਜਿਹੇ ਘਰ ਦੇ ਬਾਹਰ ਹੀ ਮੈਂ ਉਹ ਛੋਟੇ ਜਿਹੇ ਬੋਰਡ ਬਾਰ ਲਿਖਣੇ ਸ਼ੁਰੂ ਕੀਤੇ। ਬੋਰਡ ਇਨ ਦਾ ਸੈਂਸ ਵੀ ਕਿਸੇ ਨੇ ਮੈਨੂੰ ਇੱਕ ਪੀਪਾ ਜਿਹਾ ਲਿਆ ਕੇ ਦਿੱਤਾ, ਯਾਰ ਮੇਰੀ ਆ ਮਸ਼ਹੂਰੀ ਕਰ ਦੇ, ਲਿਖ ਦੇ ਮੈਨੂੰ। ਉਹ ਮੈਂ ਲਿਖ ਦਿੱਤਾ। ਉਹ ਲਿਖਦੇ ਵੇਖ ਕੇ ਇੱਕ ਲਾਗੋਂ ਨਾ ਇੱਕ ਕੁਲਫੀਆਂ ਵਾਲਾ ਕੋਈ ਲੰਘ ਰਿਹਾ ਸੀਗਾ, ਉਹ ਕਹਿੰਦਾ ਯਾਰ ਸਾਡੀ ਕੁਲਫੀਆਂ ਦੀਆਂ ਪੇਟੀਆਂ ਲਿਖ ਦਿਓਗੇ? ਮੈਂ ਕਿਹਾ ਜੀ ਮੈਂ ਲਿਖ ਦਿਆਂਗਾ। ਉਹ ਮੈਂ ਕੁਲਫੀਆਂ ਦੀਆਂ ਪੇਟੀਆਂ ਲਿਖੀਆਂ। ਮੈਨੂੰ ਹੋਰ ਥੋੜ੍ਹਾ ਨਾ ਲਾਲਚ ਹੋ ਗਿਆ ਕਿ ਮੇਰਾ ਹੁਣ ਮੈਨੂੰ ਪੈਸੇ ਆਉਣ ਲੱਗ ਪਏ ਆ, ਮੇਰੇ ਘਰ ਦਾ ਗੁਜ਼ਾਰਾ ਚੱਲ ਜਾਏਗਾ।
ਪੈਸੇ ਆਉਣ ਲੱਗ ਪਏ, ਬਿਲਕੁਲ।
ਉਹ ਫਿਰ ਮੈਨੂੰ ਹੌਲੀ ਹੌਲੀ ਜਦੋਂ ਮੈਨੂੰ ਕੰਮ ਕਰਦੇ ਲੋਕਾਂ ਨੇ ਦੇਖਣਾ, ਮੈਨੂੰ ਕੰਮ ਆਉਣਾ ਸ਼ੁਰੂ ਹੋ ਗਿਆ ਤੇ ਜਿਹਦੇ ਕਰਕੇ ਮੇਰਾ ਰੋਟੀ ਪਾਣੀ ਜਿਹੜਾ ਉਹ ਥੋੜਾ ਚੱਲ ਪਿਆ।
ਲੱਗਣ ਲੱਗ ਪਿਆ ਵੀ ਹੁਣ ਥੋੜਾ ਲੀਹ ਤੇ ਆ ਗਿਆ ਕੰਮ।
ਹਾਂ, ਲੀਹ ਤੇ ਆ ਗਿਆ ਕੰਮ। ਉਸ ਤੋਂ ਬਾਅਦ ਜਿਹੜਾ ਘਰ ਸੀਗਾ ਸਾਡਾ ਛੋਟਾ ਜਿਹਾ, ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਵੀ ਮੈਂ ਇੱਥੇ ਆਪਣਾ ਕੰਮ ਕਰਨਾ ਚਾਹੁੰਦਾ ਹੁਣ, ਇਹੋ ਜਿਹੜਾ ਮੈਂ ਕੰਮ ਸਿੱਖਿਆ। ਉਹ ਕਹਿੰਦੇ ਵੀ ਇਹ ਔਖਾ ਕੰਮ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਕਿਰਾਇਆ ਦੇ ਦਿਆਂਗੇ ਅਸੀਂ, ਕਿਰਾਏ ਤੇ ਚੱਲ ਜਾਂਦੇ ਹਾਂ। ਉਹ ਫਿਰ ਅਸੀਂ ਥੋੜਾ ਨਾ ਆਪਣੇ ਘਰ ਵਿੱਚ ਸਲਾਹ ਮਸ਼ਵਰਾ ਕਰਕੇ ਆਪਾਂ ਕਿਰਾਏ ਤੇ ਚਲੇ ਗਏ ਹਾਂ। ਸਾਰਾ ਪਰਿਵਾਰ, ਛੋਟੇ ਭੈਣ ਭਰਾ ਨਾਲ ਸੀਗੇ ਮੇਰੇ, ਤੇ ਆਪ ਮੈਂ ਉਸ ਜਗ੍ਹਾ ਦੁਕਾਨ ਕਰ ਲਈ। ਫਿਰ ਉਸੇ ਦੁਕਾਨ ਤੋਂ ਅਸੀਂ ਕੰਮ ਚੱਲਦਾ ਗਿਆ, ਚੱਲਦਾ ਗਿਆ। ਤੇ ਉਹ ਮੇਰਾ ਸਾਰਿਆਂ ਨਾਲੋਂ ਛੋਟਾ ਭਰਾ ਵਿੱਕੀ, ਉਹਨੇ ਮੇਰੇ ਨਾਲ ਕਾਫੀ ਕੰਮ ਕੀਤਾ। ਉਹ ਮੇਰੇ ਨਾਲ ਯਾਨੀ ਕਿ ਪਰਛਾਵਾਂ ਨਾਲ ਨਾਲ ਚੱਲਦਾ ਨਾ ਜਿਵੇਂ, ਉਸੇ ਤਰ੍ਹਾਂ ਹੀ ਉਹ ਮੇਰੇ ਨਾਲ ਚੱਲਦਾ ਰਿਹਾ ਤੇ ਅੱਜ ਉਹ ਵੀ ਇੱਕ ਚੰਗਾ ਪੇਂਟਰ ਬਣ ਚੁੱਕਾ ਹੈ।
ਬਿਲਕੁਲ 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 ਬਿਲਕੁਲ। ਸਰ, ਜਿਵੇਂ ਕਿ ਵਿੱਕੀ ਦੀ ਗੱਲ ਕੀਤੀ ਹੈ ਤੁਸੀਂ ਕਿ ਉਹ ਤੁਹਾਡਾ ਪਰਛਾਵਾਂ ਬਣ ਕੇ ਚੱਲਦਾ ਰਿਹਾ, ਉਸ ਤੋਂ ਬਾਅਦ ਆ ਦੋ ਹੋਰ ਵੀ ਜਿਹੜੇ ਆ ਉਹ ਅੱਜ ਉਹ ਵੀ ਤੁਹਾਡੇ ਨਾਲ ਜੁੜੇ ਪਏ ਆ। ਕਈ ਵਾਰੀ ਹੁੰਦਾ ਵੀ ਘਰ ਦੇ ਵਿੱਚ ਕਹਿੰਦੇ ਹੁੰਦੇ ਨੇ ਵੀ ਮਾਂ ਜਨਮ ਤਾਂ ਜ਼ਰੂਰ ਦਿੰਦੀ ਹੈ, ਪਰ ਕਰਮ ਜਿਹੜੇ ਉਹ ਆਪਣੇ ਆਪਣੇ ਹੁੰਦੇ ਆ। ਪਰ ਜੇ ਇੱਥੇ ਗੱਲ ਕਰ ਲਈ ਵੀ ਮਾਂ ਨੇ ਜਨਮ ਵੀ ਦਿੱਤਾ ਚਾਰ ਪੁੱਤਰਾਂ ਨੂੰ, ਤੇ ਚਾਰ ਪੁੱਤਰਾਂ ਦਾ ਕਰਮ ਵੀ ਜਿਹੜਾ ਉਹ ਇੱਕ ਹੀ ਤਰ੍ਹਾਂ ਦਾ ਨਜ਼ਰ ਆ ਰਿਹਾ। ਬੇਸ਼ੱਕ ਹੋਰ ਵੀ ਕੰਮ ਕਾਰੋਬਾਰ ਨਾਲ ਸੈਟਿੰਗਾਂ ਜ਼ਰੂਰ ਕੀਤੀਆਂ, ਪਰ ਜਿਹੜਾ ਕਰਮ ਆ ਉਹ ਪੇਂਟਰ ਲਾਈਨ ਨਾਲ ਹੀ ਸਾਰਿਆਂ ਦਾ ਜੁੜਿਆ ਦਿਖਾਈ ਦਿੰਦਾ ਪਿਆ ਆ। ਉਹ ਕਿਵੇਂ ਮਸਲਾ ਬਣ ਗਿਆ ਵੀ ਚਾਰਾਂ ਭਰਾਵਾਂ ਨੂੰ ਜਿਹੜਾ ਆ ਉਹ ਇੱਕ ਹੀ ਤਰਤੀਬ ਦੇ ਵਿੱਚ ਬੰਨ ਦਿੱਤਾ ਗਿਆ?
ਮੈਂ ਡੀਪੀ ਸਾਹਿਬ ਦੱਸਣਾ ਚਾਹੁੰਦਾ ਕਿ ਮੇਰੇ ਮਦਰ ਸ਼੍ਰੀਮਤੀ ਸਵਰਨਾ ਦੇਵੀ, ਮੇਰੇ ਫਾਦਰ ਸਾਹਿਬ ਜਿਹੜੇ ਆ ਉਹਨਾਂ ਦਾ ਨਾਂ ਸ਼੍ਰੀ ਸੋਹਣ ਲਾਲ। ਇਹਨਾਂ ਦੀ ਜਿਹੜੀ ਪ੍ਰੇਰਨਾ ਸੀ ਕਿ ਸ਼ੁਰੂ ਤੋਂ ਕਹਿੰਦੇ ਰਹੇ ਪੁੱਤਰ ਇਕੱਠੇ ਰਹੋ, ਪੁੱਤਰ ਇਕੱਠੇ ਰਹੋ। ਤੇ ਉਹ ਮੇਰੇ ਦਿਮਾਗ ਦੇ ਵਿੱਚ ਗੱਲ ਰਹੀ ਕਿ ਅਸੀਂ ਇਕੱਠੇ ਹੀ ਰਹਿਣਾ ਚਾਹੁੰਦੇ ਹਾਂ। ਕਹਿੰਦੇ ਵੀ ਤੂੰ ਜੇ ਸਹੀ ਨਿਕਲੇਗਾ ਤੇ ਬਾਕੀਆਂ ਨੂੰ ਵੀ ਨਾਲ ਲੈ ਕੇ ਚੱਲੇਗਾ। ਅਸੀਂ ਤਾਂ ਗਰੀਬ ਪਰਿਵਾਰ ਚੋਂ ਆ ਤੇ ਗੁਜ਼ਾਰੇ ਬੜੇ ਔਖੇ ਹੁੰਦੇ ਆ, ਇਹ ਵਿਚਾਰੇ ਕੀ ਕਰਨਗੇ। ਚਲੋ ਉਹ ਵੀ ਛੋਟੇ ਸਨ, ਜਿੰਨਾ ਕੁ ਵਿਚਾਰੇ ਪੜ੍ਹ ਸਕਦੇ, ਗਰੀਬੀ ਸੀ, ਉਹ ਵੱਧ ਨਹੀਂ ਜ਼ਿਆਦਾ ਨਹੀਂ ਪੜ੍ਹ ਸਕੇ। ਉਹਨਾਂ ਨੇ ਵੀ ਕੋਈ ਨਾ ਕੋਈ ਛੋਟਾ ਮੋਟਾ ਕਿਤੇ ਨਾ ਕਿਤੇ ਕੰਮ ਕੀਤਾ। ਤੇ ਚਲੋ ਅਸੀਂ ਸਾਰੇ ਭਰਾ ਮਾੜਾ ਮੋਟਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੇ ਰਹੇ। ਜਿਹੜੀ ਗੱਲ ਰਹੀ ਵੀ ਇਕੱਠੇ ਰਹਿਣ ਦੀ, ਜਦੋਂ ਪੇਂਟਰ ਦਾ ਕੰਮ ਹੌਲੀ ਹੌਲੀ ਘਟਦਾ ਰਿਹਾ, ਇੱਕ ਮਸ਼ੀਨਾਂ ਦਾ ਦੌਰ ਆ ਗਿਆ। ਮੇਰਾ ਜ਼ਿਆਦਾਤਰ ਕੰਮ ਸੀਗਾ ਨੰਬਰ ਪਲੇਟਾਂ ਦਾ। ਉਸ ਪੁਰਾਣੇ ਘਰ ਦੇ ਵਿੱਚ ਅਸੀਂ ਇੱਕ ਦੁਕਾਨ ਪੇਂਟਰ ਦੀ ਪਾਈ ਜਦੋਂ, ਉੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਕਟਿੰਗ ਪਲਾਟਰ ਜੇ ਲਿਆਂਦਾ ਗਿਆ, ਮੇਰੇ ਵੱਲੋਂ ਲਿਆਂਦਾ ਗਿਆ। ਉਸ ਕਟਿੰਗ ਪਲਾਟਰ ਦੀ ਖਾਸੀਅਤ ਇਹ ਹੁੰਦੀ ਸੀ ਕਿ ਜਿਹੜਾ ਸਾਡਾ ਖਾਬ ਹੁੰਦਾ ਸੀ ਕਿ ਅਸੀਂ ਹੱਥਾਂ ਨਾਲ ਸਟਿੱਕਰ ਕੱਟਦੇ ਹਾਂ, ਉਹ ਮਸ਼ੀਨੀ ਸਟਿੱਕਰ ਕੱਟਣੇ ਸ਼ੁਰੂ ਹੋ ਗਏ। ਜੋ ਅਸੀਂ ਕੰਪਿਊਟਰ ਤੇ ਟਾਈਪ ਕਰਦੇ ਸੀ, ਉਹ ਮਸ਼ੀਨ ਕੱਟ ਕੇ ਸਾਨੂੰ ਦੇ ਦਿੰਦੀ ਸੀ।
ਔਰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਵੀ ਮੈਂ ਕੰਪਿਊਟਰ ਦਾ ਕੰਮ ਕਿਤੋਂ ਸਿੱਖਿਆ ਨਹੀਂ। ਕੰਪਿਊਟਰ ਲਿਆ ਕੇ ਮੈਂ ਆਪਣੇ ਦਿਮਾਗ ਨਾਲ ਹੀ ਉਹ ਸਾਰਾ ਸੌਫਟਵੇਅਰ ਸਟੱਡੀ ਕੀਤਾ, ਉਸ ਨੂੰ ਆਪੇ ਹੀ ਕੀਤਾ ਤੇ ਇਸੇ ਨਾਲ ਨਾਲ ਮੈਂ ਆਪਣੇ ਭਰਾਵਾਂ ਨੂੰ ਵੀ ਨਾਲ ਰੱਖਣਾ ਸ਼ੁਰੂ ਕਰ ਦਿੱਤਾ। ਤੇ ਜੇ ਇਹ ਮਸ਼ੀਨ ਛੋਟੀ ਤੋਂ ਅਸੀਂ ਵੱਡੀ ਮਸ਼ੀਨਾਂ ਵੱਲ ਆਏ, ਦੌਰ ਬਦਲਦਾ ਗਿਆ ਔਰ ਪ੍ਰਮਾਤਮਾ ਨੇ ਸਾਡੀ ਬਾਂਹ ਫੜੀ। ਮੈਂ ਡੀਪੀ ਸਾਹਿਬ ਇੱਕ ਫਲੈਕਸ ਪ੍ਰਿੰਟਰ ਮਸ਼ੀਨ ਹੈ ਜਿਹੜੀ, ਉਹ ਵੱਡੀ ਮਸ਼ੀਨ ਲਗਾਈ ਮੈਂ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ
ਉਹ ਸ਼ਾਇਦ ਸੈਕੰਡ ਮਸ਼ੀਨ ਮੇਰੀ ਹੋਏਗੀ। ਪਹਿਲੀ ਮਸ਼ੀਨ ਕਿਸੇ ਹੋਰ ਨੇ ਸ਼ਹਿਰ ਚ ਲਾਈ ਤੇ ਦੂਸਰੀ ਮਸ਼ੀਨ ਉਹ ਮੈਂ ਲਿਆ ਕੇ ਲਾਈ।
ਬਿਲਕੁਲ।
ਉਹਦੇ ਵਿੱਚ ਫਿਰ ਮੈਂ ਆਪਣੇ ਜਿਹੜੇ ਦੋ ਭਰਾ ਮੇਰੇ ਮਿੰਟੂ ਔਰ ਲਾਡੀ, ਉਹਨਾਂ ਨੂੰ ਵੀ ਕਿਹਾ ਵੀ ਯਾਰ ਆਜੋ ਨਾਲ, ਅਸੀਂ ਹੁਣ ਇਕੱਠੇ ਹੋ ਕੇ ਕੰਮ ਕਰੀਏ।
ਬਿਲਕੁਲ ਬਿਲਕੁਲ।
ਫਿਰ ਉਹਨਾਂ ਨੂੰ ਵੀ ਨਾਲ ਨਾਲ ਲੈ ਕੇ ਮੈਂ ਤੁਰਿਆ ਰਿਹਾ।
ਇਸ ਤੋਂ ਪਹਿਲਾਂ ਜਿਹੜੇ ਸਾਡੇ ਮਿੰਟੂ ਭਾਈ ਨੇ, ਉਹ ਮੇਰੇ ਖਿਆਲ ਨਾਲ ਉਹ ਵੀ ਕਲਾਕਾਰੀ ਵਾਲੀ ਪਾਸੇ ਨੂੰ ਗਏ ਸੀ ਤੇ ਉਹਨਾਂ ਦਾ ਤਾਂ ਚਲੋ ਪਤਾ ਹੀ ਵੀ ਉਹ ਕਲਾਕਾਰੀ ਲਾਈਨ ਤੋਂ ਵਿੱਚੋਂ ਫਿਰ ਤੁਹਾਡੇ ਨਾਲ ਜੁੜ ਕੇ ਆ ਕੇ ਫਿਰ ਦੁਬਾਰਾ ਤੋਂ। ਲਾਡੀ ਇਸ ਦੇ ਵਿੱਚ ਕੀ ਕਰਦਾ ਸੀ?
ਲਾਡੀ ਜਿਹੜਾ ਉਹ ਵੀ ਮੇਰੇ ਕੋਲ ਕੰਮ ਸਿੱਖਦਾ ਰਿਹਾ ਵੀ ਨੰਬਰ ਲਗਾਣੇ ਮਾੜੇ ਮੋਟੇ, ਜਾਂ ਫਿਰ ਉਹ ਲਾਡੀ ਜਿਹੜਾ ਉਹ ਟੇਪਿੰਗ ਦੇ ਵਿੱਚ ਉਹਨੇ ਮਾਸਟਰੀ ਹਾਸਲ ਕਰ ਲਈ। ਜਿਹੜੇ ਅੱਜ ਕੱਲ ਬਾਈਕ ਲੈਮੀਨੇਸ਼ਨ ਹੁੰਦੀਆਂ ਜਾਂ ਗੱਡੀਆਂ ਤੇ ਰੈਪਿੰਗ ਦਾ ਕੰਮ ਹੁੰਦਾ, ਉਹ ਮੇਰੇ ਕੋਲੋਂ ਹੀ ਸਿੱਖਦਾ ਸਿੱਖਦਾ ਉਹਦਾ ਹੱਥ ਖੁੱਲ ਗਿਆ। ਇਸ ਵੇਲੇ ਉਹ ਸ਼ਹਿਰ ਦੇ ਵਿੱਚ ਮਾਸਟਰ ਬੰਦਾ ਇਹ ਟੇਪਿੰਗ ਦੇ ਵਿੱਚ।
Very good. Sir, ਗੱਲਬਾਤ ਆ ਗਈ ਕਾਰੋਬਾਰ ਦੀ। ਜਿਹੜੀ ਗੱਲ ਅਸੀਂ ਲੋਕਾਂ ਨੂੰ ਪਰੋਸਣੀ ਚਾਹ ਰਹੇ ਹਾਂ, ਜਨਤਾ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਹਾਂ, ਅਸੀਂ ਲੋਕਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਇੱਕ ਪਰਿਵਾਰ ਨੂੰ ਜੋੜ ਕੇ ਰੱਖਣਾ, ਕਾਰੋਬਾਰ 'ਚ ਜੁੜ ਕੇ। ਪਰ ਕਈ ਵਾਰੀ ਹੁੰਦਾ ਹੈ ਵੀ ਛੋਟੇ ਭਰਾ ਵੱਡੇ ਦੀ ਮੰਨਦੇ ਨਹੀਂ ਜਾਂ ਉਹਨਾਂ ਦੀ ਜਿਹੜੀ ਉਹ ਅੰਡਰਸਟੈਂਡਿੰਗ ਨਹੀਂ ਹੋ ਪਾਉਂਦੀ। ਇੱਥੇ ਚਾਰਾਂ ਭਰਾਵਾਂ ਦੀ ਜਿਹੜੀ ਉਹ ਅੰਡਰਸਟੈਂਡਿੰਗ ਕਿੱਦਾਂ ਦੀ ਹੈ ਤੇ ਤੁਸੀਂ ਐਜ ਏ ਹੈੱਡ ਕੰਮ ਕਰਦੇ ਹੋ ਤੇ ਹੁਣ ਤੱਕ ਤਿੰਨਾਂ ਭਰਾਵਾਂ ਨੇ ਤੁਹਾਡੇ ਸਹਿਯੋਗ ਦੇਣ ਦੇ ਨਾਲ ਨਾਲ ਕਦੇ ਤੁਹਾਨੂੰ ਕਦੀ ਜਵਾਬਦੇਹੀ ਦੇ ਵਿੱਚ ਨਾ ਕੀਤੀ ਹੋਵੇ ਤੇ ਤੁਹਾਨੂੰ ਗੁੱਸਾ ਆਇਆ ਹੋਵੇ ਤੇ ਲੱਗਿਆ ਹੋਵੇ ਵੀ ਨਹੀਂ ਯਾਰ ਇਹਨਾਂ ਨੂੰ ਛੱਡ ਦਈਏ, ਤੇ ਜਾਂ ਇਦਾਂ ਦਾ ਕਦੀ ਹੋਇਆ ਹੀ ਨਹੀਂ?
ਦੀਪ ਸਾਹਿਬ, ਮੈਂ ਪਹਿਲੇ ਵੀ ਦੱਸਿਆ ਕਿ ਮੇਰੇ ਪੇਰੈਂਟਸ ਦੀ ਇੱਕ ਸਿੱਖਿਆ ਸੀ, ਉਹ ਸਿੱਖਿਆ ਜਿਹੜੀ ਆ ਉਹ ਇਹਨਾਂ ਭਰਾਵਾਂ ਤੇ ਵੀ ਲਾਗੂ ਹੋਈ ਹੈ। ਜੇ ਮੈਂ ਇਹਨਾਂ ਨੂੰ ਕੋਈ ਕੰਮ ਕਿਹਾ, ਇਹਨਾਂ ਨੇ ਮੈਨੂੰ ਅੱਜ ਤੱਕ ਕਦੀ ਨਾ ਨਹੀਂ ਕੀਤੀ। ਇਸ ਵੇਲੇ ਮੇਰੀ ਉਮਰ ਲਗਭਗ 55 ਸਾਲ ਦੇ ਲਾਗੇ ਮੈਂ ਪਹੁੰਚ ਗਿਆ।
ਬਿਲਕੁਲ।
ਤੇ ਅੱਜ ਤੱਕ ਉਹਨਾਂ ਨੇ ਮੇਰਾ ਕੋਈ ਵੀ ਕਹਿਣਾ ਨਹੀਂ ਮੋੜਿਆ।
ਤੇ ਲਗਾਤਾਰ ਮਤਲਬ ਜੁੜੇ ਪਏ ਹੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਭਰਾਵਾਂ ਵੱਲੋਂ ਕੋਈ ਨਹੀਂ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਕਦੀ ਇਹਨਾਂ ਨੇ ਕਿਹਾ ਨਹੀਂ ਵੀ ਅਸੀਂ ਵੱਖਰਾ ਕੋਈ ਕਾਰੋਬਾਰ ਕਰਨਾ ਚਾਹੁੰਦੇ ਆ, ਅਸੀਂ ਆਪਣੀ ਕੋਈ ਵੱਖਰੀ ਦੁਕਾਨ ਕਰਨਾ ਚਾਹੁੰਦੇ ਆ, ਤੇ ਤੁਹਾਨੂੰ ਲੱਗਿਆ ਹੋਏ ਵੀ ਨਹੀਂ ਯਾਰ ਇਹ ਸ਼ਾਇਦ ਹੁਣ ਮੇਰੇ ਤੋਂ ਉੱਕ ਚੁੱਕੇ ਆ ਤੇ ਇਹਨਾਂ ਨੂੰ ਵੱਖਰਿਆ ਕਰ ਦਿੱਤਾ ਜਾਏ? ਕਦੀ ਇਸ ਤਰ੍ਹਾਂ ਦਾ ਕੋਈ ਦਿਮਾਗ 'ਚ ਇਹਨਾਂ ਕੋਲ ਸੁਣਿਆ ਹੋਵੇ ਜਾਂ ਆਇਆ ਹੋਵੇ ਇਹਨਾਂ ਨੇ ਤੇ ਇੱਕ ਦੂਜੇ ਤੋਂ ਤੁਹਾਨੂੰ ਸੁਣਨ ਨੂੰ ਮਿਲ ਗਿਆ ਹੋਵੇ?
ਨਹੀਂ, ਇਹ ਗੱਲ ਉਹਨਾਂ ਨੇ ਕਦੀ ਨਹੀਂ ਕਹੀ।
ਮੈਂ ਸਗੋਂ ਖੁਦ ਹੀ ਉਹਨਾਂ ਨੂੰ ਕਿਹਾ ਕਈ ਵਾਰ ਕਿ ਯਾਰ ਹੁਣ ਤਾਂ ਤੁਸੀਂ ਸਾਰੇ ਵਿਆਹੇ ਗਏ ਹੋ, ਬੱਚਿਆਂ ਵਾਲੇ ਹੋ, ਯਾਰ ਕੋਈ ਆਪਣਾ ਕੰਮ ਇੱਧਰ ਉੱਧਰ ਕਰ ਲਓ ਤੇ ਕੋਈ ਐਸਾ ਕੰਮ ਕਰੀਏ ਵੀ ਅਸੀਂ ਸਾਰੇ ਭਰਾ ਵੱਖੋ ਵੱਖ ਕਰ ਲਈਏ।
ਹੂੰ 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 ਹੂੰ
ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਹੈ, ਕਹਿੰਦੇ ਵੀ ਜੇ ਇੰਨਾ ਚਿਰ ਇਕੱਠੇ ਰਹੇ ਤਾਂ ਹੁਣ ਵੀ ਇਕੱਠੇ ਰਹਿਣ 'ਚ ਕੋਈ ਹਰਜ ਨਹੀਂ ਹੈਗਾ।
ਹੂੰ
ਜੇ ਕੋਈ ਕਹਿੰਦੇ ਵੀ ਅਸੀਂ ਤੁਹਾਨੂੰ ਤੰਗੀ ਪਰੇਸ਼ਾਨੀ ਕਰਦੇ ਪਏ, ਫਿਰ ਦੱਸੋ, ਸਾਡੇ ਨਾਲ ਸ਼ਿਕਾਇਤ ਹੈਗੀ ਹੈ ਤੇ ਇਹ ਗੱਲ ਨਾ ਕਹੋ ਮੈਨੂੰ।
ਹੂੰ ਚਲੋ, ਕਾਰੋਬਾਰ ਤਾਂ ਇੱਥੇ ਤੱਕ ਠੀਕ ਆ। ਹੁਣ ਗੱਲ ਕਰ ਲਈਏ ਵਿਆਹਾਂ ਦੀ। ਤੁਹਾਡਾ ਵਿਆਹ ਤੇ ਮਾਂ ਪਿਓ ਦੇ ਰਹਿੰਦਿਆਂ ਹੋਇਆ, ਉਸ ਤੋਂ ਬਾਅਦ ਜਿਹੜੇ ਛੋਟੇ ਤਿੰਨ ਨੇ ਉਹ ਹੁਣ ਤੱਕ ਵਿਆਹੇ ਜਾਂ ਉਹਨਾਂ 'ਚ ਕੋਈ ਕੁਆਰਾ ਜਾਂ ਉਹਨਾਂ ਦੀ ਜਿਹੜੀ ਫੈਮਿਲੀ, ਉਹਦੇ 'ਤੇ ਥੋੜਾ ਚਾਨਣਾ ਜ਼ਰੂਰ ਪਾਓ।
ਹਾਂ ਡੀਪੀ ਸਾਹਿਬ, ਇਸ ਵੇਲੇ ਅਸੀਂ ਸਾਰੇ ਭਰਾ ਜਿਹੜੇ ਆ ਉਹ ਮੈਰਿਡ ਹੈ।
ਬਿਲਕੁਲ।
ਮੇਰਾ ਵਿਆਹ ਤੇ ਪਹਿਲੇ ਹੋਇਆ ਵੀ ਮੇਰੇ ਪੇਰੈਂਟਸ ਦੀ ਮੌਜੂਦਗੀ ਦੇ ਵਿੱਚ ਹੋਇਆ।
ਹਾਂਜੀ।
ਔਰ ਮੇਰੇ ਤੋਂ ਛੋਟਾ ਲਾਡੀ ਜਿਹੜਾ, ਉਹਦਾ ਵਿਆਹ ਜਿਹੜਾ ਹੋਇਆ ਤੇ ਮੇਰੇ ਪੇਰੈਂਟਸ ਦੀ ਮੌਜੂਦਗੀ 'ਚ, ਪਰ ਲੇਕਿਨ ਕੀਤਾ ਸਾਰਾ ਮੈਂ ਹੀ ਹਾਂ, ਕਿਉਂਕਿ ਵੱਡਾ ਹੋਣ ਦੇ ਨਾਤੇ ਉਹਨਾਂ ਸਾਰੀ ਵਾਗਡੋਰ ਮੇਰੇ ਹੱਥ 'ਚ ਹੀ ਦੇ ਦਿੱਤੀ ਸੀ।
ਹੂੰ ਬਿਲਕੁਲ। ਹੂੰ ਬਿਲਕੁਲ।
ਤੇ ਉਹ ਕਹਿਣ ਲੱਗੇ ਵੀ ਤੁਸੀਂ ਇਹ ਸਾਰਾ ਆਪੇ ਦੇਖਣਾ ਜਿਸ ਤਰ੍ਹਾਂ ਵੀ ਕਰਨਾ। ਉਹ ਲਾਡੀ ਦੇ ਵਿਆਹ ਤੋਂ ਬਾਅਦ ਮਿੰਟੂ ਦਾ ਵਿਆਹ ਜਦੋਂ ਹੋਇਆ, ਉਦੋਂ ਮਾਤਾ ਜੀ ਸਾਡੇ ਗੁਜ਼ਰ ਚੁੱਕੇ ਸਨ, ਸਾਡਾ ਸਾਥ ਛੱਡ ਚੁੱਕੇ ਸਨ।
ਹੂੰ
ਤੇ ਫਾਦਰ ਸਾਹਿਬ ਸਾਡੇ ਜਿਹੜੇ ਆ ਉਹ ਕਹਿੰਦੇ ਵੀ ਕਾਕਾ ਜ਼ਿੰਮੇਵਾਰੀ ਤੇਰੀ ਹੈ, ਪਹਿਲਾਂ ਵੀ ਤੂੰ ਕੀਤਾ ਤੇ ਬਾਕੀ ਹੁਣ ਵੀ ਤੂੰ ਕਰਨਾ।
ਹੂੰ
ਮੈਂ ਔਰ ਮੇਰੀ ਵਾਈਫ ਨੀਰੂ, ਇਹਨਾਂ ਨੇ ਅਸੀਂ ਦੋਨਾਂ ਨੇ, ਨੀਰੂ ਦਾ ਜਿਹੜਾ ਕਹਿੰਦੇ ਨਾ ਵੀ ਇੱਕ ਪਤਨੀ ਦਾ ਬੜਾ ਸਹਿਯੋਗ ਹੁੰਦਾ ਇੱਕ ਘਰ ਚਲਾਉਣ ਦੇ ਵਿੱਚ, ਉਹ ਵੀ ਕੋਈ ਉਹਨਾਂ ਦੇ ਪੇਰੈਂਟਸ ਦੀ ਇਹੋ ਜਿਹੀ ਸਿੱਖਿਆ ਸੀ, ਉਹ ਵੀ ਭਰੇ ਪਰਿਵਾਰ ਚੋਂ ਆਈ ਹੋਈ ਲੜਕੀ ਸੀ ਉਸ ਵੇਲੇ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ।
ਉਸ ਨੇ ਵੀ ਸਾਡੇ ਇਸ ਪਰਿਵਾਰ ਦਾ ਇੰਨਾ ਸਾਥ ਦਿੱਤਾ, ਅੱਜ ਤੱਕ ਮੇਰੇ ਭਰਾਵਾਂ ਨੂੰ ਵੀ ਕੋਈ ਉਹ ਜਿਹੜਾ ਮਾਂ ਵਾਲਾ ਪਿਆਰ ਜਿਹੜਾ ਉਹ ਨਾ ਦਿੱਤਾ ਹੋਏ, ਕਦੀ ਮਹਿਸੂਸ ਨਹੀਂ ਹੋਣ ਦਿੱਤਾ।
ਹੂੰ ਹੂੰ
ਉਹਨਾਂ ਨੂੰ ਉਹਨੇ ਮਾਂ ਬਣ ਕੇ ਹੀ ਦੱਸਿਆ।
ਬਿਲਕੁਲ।
ਔਰ ਛੋਟੇ ਭਰਾਵਾਂ ਦੇ ਵਿਆਹ ਜਿਹੜੇ ਕੀਤੇ ਆ ਉਹ ਮੇਰੀ ਵਾਈਫ ਔਰ ਮੈਂ ਰਲ ਕੇ ਕੀਤੇ ਆ।
ਹੂੰ
ਇਸ ਸਾਡੇ ਪਰਿਵਾਰ ਨੂੰ ਇਕੱਠੇ ਰੱਖਣ ਦੇ ਵਿੱਚ ਮੇਰੀ ਪਤਨੀ ਦਾ ਵੀ ਬੜਾ ਵੱਡਾ ਯੋਗਦਾਨ ਹੈ।
ਹੂੰ
ਤੇ ਅੱਗੋਂ ਜਿਹੜੇ ਉਹਨਾਂ ਦੀਆਂ ਪਤਨੀਆਂ ਆਈਆਂ ਉਹ ਵੀ ਬਹੁਤ ਵਧੀਆ ਨੇ, ਪਰਿਵਾਰ ਸਾਨੂੰ ਜਿਹੜੇ ਆ ਉਹ ਚੰਗੇ ਮਿਲ ਗਏ ਨੇ ਜੀ।
ਹੂੰ ਹੂੰ ਤੇ ਉਹਨਾਂ ਦੇ ਨਾਲ ਹੀ ਜਿਹੜਾ ਆ ਪੰਜਾਬੀ ਦੀ ਇੱਕ ਕਹਾਵਤ ਹੈ, ਉਹ ਕਹਿੰਦੇ ਨੇ ਵੀ ਤੀਜਾ ਰਲਿਆ ਤੇ ਝੁੱਗਾ ਗਲਿਆ। ਕਹਿਣ ਤੋਂ ਭਾਵ ਵੀ ਜਦੋਂ ਤਕਰੀਬਨ ਤਕਰੀਬਨ ਵਿਆਹ ਹੋ ਜਾਂਦਾ ਤੇ ਉੱਥੇ ਹੀ ਕਈ ਵਾਰੀ ਇਦਾਂ ਦੀਆਂ ਜਿਹੜੀਆਂ ਨੇ ਪ੍ਰੋਬਲਮਸ ਆ ਜਾਂਦੀਆਂ ਨੇ, ਜਿੱਥੇ ਜਾ ਕੇ ਜਿਹੜਾ ਆ ਵੀ ਘਰਾਂ ਦੇ ਵਿੱਚ ਪਾੜ ਪੈ ਜਾਂਦੇ ਆ, ਵੱਖਰਾ ਹੋਣਾ ਪੈ ਜਾਂਦਾ ਨੇ। ਤੇ ਮੇਰੇ ਖਿਆਲ ਨਾਲ ਜਿਸ ਘਰ ਦੇ ਵਿੱਚ ਸਵਾਣੀਆਂ ਆ ਜਾਣ, ਘਰ ਨੂੰ ਚਲਾਉਣ ਵਾਲੀਆਂ ਆ ਜਾਣ, ਚੰਗੀ ਦਿੱਖ ਬਣਾਉਣ ਵਾਲੀਆਂ ਆ ਜਾਣ, ਤੇ ਕਹਿੰਦੇ ਨੇ ਵੀ ਇੱਕ ਮਰਦ ਜਿਹੜਾ ਉਹ ਕਮਾ ਕੇ ਲਿਆਉਂਦਾ, ਪਰ ਘਰ ਨੂੰ ਬਣਾਉਣ ਦੇ ਵਿੱਚ ਜਿਹੜਾ ਉਹ ਇੱਕ ਔਰਤ ਦਾ ਹੀ ਹੱਥ ਹੁੰਦਾ। ਤੇ ਜੇਕਰ ਘਰ ਦੇ ਵਿੱਚ ਮਰਦ ਦਾ ਸਾਥ ਔਰਤ ਵਧੀਆ ਤਰੀਕੇ ਨਾਲ ਦੇ ਦਿੰਦੀ ਹੈ ਤੇ ਐਸੇ ਘਰਾਂ ਦੇ ਵਿੱਚ ਕਦੇ ਵੀ ਜਿਹੜੇ ਆ ਉਹ ਪਾੜ ਨਹੀਂ ਪੈਂਦੇ। ਇਸੇ ਤਰ੍ਹਾਂ ਦੀ ਕਹਾਣੀ ਜਿਹੜੀ ਉਹ ਬਲਵਿੰਦਰ ਚਿੰਟੂ ਜੀ ਹੋਣਾ ਦੀ ਹੈ, ਜਿਹੜੀ ਕਿ ਦੇਖਣ ਨੂੰ ਮਿਲਦੀ ਵੀ ਹੈ। ਚਿੰਟੂ ਬਾਈ, ਲਗਾਤਾਰ ਅਸੀਂ ਪਰਿਵਾਰ ਦੀ ਗੱਲ ਜਿਵੇਂ ਕਿ ਕਰਦੇ ਪਏ ਹਾਂ, ਹੁਣ ਜਿਵੇਂ ਕਿ ਇੱਕ ਹੀ ਦੁਕਾਨ ਦੇ ਉੱਤੇ ਚਾਰੇ ਭਰਾ ਸਿਮਟੇ ਹੋਏ ਨੇ, ਉਹ ਇੱਕ ਹੀ ਕਾਰੋਬਾਰ ਨੂੰ ਕਰਦੇ ਪਏ ਨੇ, ਉੱਥੇ ਫਿਰ ਜਿਸ ਤਰ੍ਹਾਂ ਕਿ ਮੇਨ ਗੱਲ ਜਿਹੜੀ ਹੁਣ ਜਿਹੜੀ ਅੜਨ ਵਾਲੀ ਹੈ, ਉੱਥੇ ਪੈਸੇ ਦਾ ਪ੍ਰਬੰਧਨ ਕਿਵੇਂ ਹੈ?
ਹਾਂ, ਪੈਸੇ ਦਾ ਪ੍ਰਬੰਧਨ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਪਹਿਲੇ ਵੀ ਉਹਨਾਂ ਨੇ ਮੇਰੇ ਹੱਥ ਵਿੱਚ ਹੀ ਦਿੱਤਾ ਹੋਇਆ ਸੀਗਾ ਤੇ ਹੁਣ ਵੀ ਮੇਰੇ ਹੱਥ ਵਿੱਚ ਹੀ ਹੈ ਉਹ ਪ੍ਰਬੰਧਨ। ਪਰ ਜਿਹੜਾ ਪ੍ਰਬੰਧਨ ਮੇਰੇ ਹੱਥ ਵਿੱਚ ਨਹੀਂ ਹੈ, ਮੇਰੇ ਹਿਸਾਬ ਨਾਲ ਉਹ ਚਾਰਾਂ ਦੇ ਹੱਥ ਵਿੱਚ ਹੀ ਹੈ। ਕਦੀ ਦੂਜ ਮੀਜ ਕਦੀ ਨਹੀਂ ਆਈ। ਜਾਂ ਜਿਹੜਾ ਮਰਜ਼ੀ ਦੁਕਾਨ ਤੇ ਬੈਠਾ ਹੋਏਗਾ, ਉਹ ਗੱਲੇ ਤੇ ਕੋਈ ਵੀ ਬੈਠ ਸਕਦਾ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ ਇਸ ਵਿੱਚ। ਜੇ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ, ਉਹ ਸਾਰੇ ਸਾਂਝੇ ਤਰੀਕੇ ਨਾਲ ਹੀ ਕੰਮ ਚੱਲਦਾ।
ਕਹਿਣ ਦਾ ਮਤਲਬ ਵੀ ਜੇਕਰ ਕੋਈ ਵੱਡੀ ਲੋੜ ਪੈ ਗਈ ਤਾਂ ਉਹ ਵੀ ਇਕੱਠਿਆਂ ਕਰ ਲੈਣੀ ਹੈ, ਤੇ ਜੇਕਰ ਘਰ ਦੇ ਵਿੱਚ ਜਿਹੜਾ ਆ ਉਹ ਰਾਸ਼ਨ ਪਾਣੀ ਦਾ ਜਿਹੜਾ ਇਹਨਾਂ ਦਾ ਚਲਾਉਣਾ, ਉਹ ਵੀ ਰਾਸ਼ਨ ਪਾਣੀ ਦੀ ਗੱਲ ਆ ਗਈ।
ਬਿਲਕੁਲ ਜੀ, ਬਿਲਕੁਲ।
ਜਿਵੇਂ ਕਿ ਸਾਨੂੰ ਪਤਾ ਲੱਗਿਆ ਸੀ ਵੀ ਦੋ ਭਰਾ ਜਿਹੜੇ ਆ ਉਹ ਵੱਖ-ਵੱਖ ਕੋਠੀਆਂ 'ਚ ਨੇ, ਦੋ ਤੁਸੀਂ ਇੱਕ ਹੀ ਜਗ੍ਹਾ ਦੇ ਉੱਤੇ ਰਹਿ ਰਹੇ ਹੋ। ਪ੍ਰਬੰਧਨ ਦੇ ਹਿਸਾਬ ਤੋਂ ਮੈਨੂੰ ਉਹ ਜਿਹੜੀ ਗੱਲ ਸਮਝ ਆਈ ਵੀ ਠੀਕ ਹੈ ਵੀ ਲੋੜਾਂ ਤੇ ਪੂਰੀਆਂ ਹੋ ਜਾਂਦੀਆਂ ਇੱਕ ਰਲ ਮਿਲ ਕੇ, ਜਿਹੜਾ ਸਬਜ਼ੀ ਭਾਜੀ ਦੇ ਖਰਚੇ ਜਿਹੜੇ ਕੱਢਣੇ ਉਹ ਰੂਟੀਨ 'ਚ ਕਿਸ ਤਰ੍ਹਾਂ ਕੀਤਾ ਜਾਂਦਾ, ਤਾਂ ਕਿ ਜਿਹੜੇ ਹੋਰ ਇਕੱਠੇ ਭਰਾ ਰਹਿਣਾ ਚਾਹੁੰਦੇ ਆ ਉਹਨਾਂ ਨੂੰ ਵੀ ਪਤਾ ਲੱਗੇ ਵੀ ਉਹਨੂੰ ਮੈਨੇਜ ਕਿਵੇਂ ਕਰਨਾ, ਵੀ ਜਿਹੜੇ ਉਹ ਵੀ ਉਹਨਾਂ ਦੋਨਾਂ ਕੋਠੀਆਂ 'ਚ ਵੱਖਰੀ ਵੱਖਰੀ ਸਬਜ਼ੀ ਭਾਜੀ ਬਣਦੀ ਹੈ, ਇੱਥੇ ਦੋ ਜਣੇ ਰਹਿ ਰਹੇ, ਇੱਥੇ ਵੱਖਰੀ ਬਣਦੀ ਹੈ, ਫਿਰ ਉਹਦਾ ਖਰਚੇ ਦਾ ਮੈਨੇਜ ਕਿਸ ਤਰ੍ਹਾਂ ਕੀਤਾ ਜਾਂਦਾ?
ਦੇਖੋ ਡੀਪੀ ਸਾਹਿਬ, ਜਦੋਂ ਅਸੀਂ ਪਹਿਲੇ ਇਕੱਠੇ ਰਹਿੰਦੇ ਸੀ, ਪਰਮਾਤਮਾ ਨੇ ਜਦੋਂ ਬਾਂਹ ਫੜੀ, ਅਸੀਂ ਦੋ ਭਰਾਵਾਂ ਦੇ ਦੋ ਅਲੱਗ-ਅਲੱਗ ਮਕਾਨ ਬਣਾ ਦਿੱਤੇ।
ਬਿਲਕੁਲ।
ਛੋਟੇ-ਛੋਟੇ ਮਕਾਨ ਹੈ, ਮਾਫ ਕਰਨਾ ਤੁਸੀਂ ਕੋਠੀਆਂ ਕਹਿਤੀਆਂ, ਅਜੇ ਕੋਠੀਆਂ ਜੋਗੇ ਚਲੋ ਨਹੀਂ ਹੋਏ, ਪਰਮਾਤਮਾ ਤੁਹਾਡੀ ਜ਼ੁਬਾਨ ਜਿਹੜੀ ਹੈ ਸਵੱਲੀ ਰੱਖੇ, ਕੋਠੀਆਂ ਵਾਲੇ ਵੀ ਸ਼ਾਇਦ ਹੋ ਜਾਣ ਵਿਚਾਰੇ।
ਜ਼ਰੂਰ ਜ਼ਰੂਰ ਸਰ, ਜ਼ਰੂਰ ਹੋਣਗੇ ਸਰ, ਮਿਹਨਤ ਨੂੰ ਸਾਰੇ ਫਲ ਮਿਲਦੇ ਆ।
ਤੇ ਉਹ ਵੱਖ ਉਹਨਾਂ ਨੂੰ ਮਕਾਨ ਬਣਾ ਕੇ ਦੇ ਦਿੱਤੇ। ਉਹ ਜਿਹੜੀ ਸਾਡੇ ਮਾਂ-ਬਾਪ ਦੀ ਜ਼ਿੰਮੇਵਾਰੀ ਸੀ, ਉਹ ਵੀ ਮੈਂ ਆਪਣੇ ਮੋਢਿਆਂ ਤੇ ਲੈ ਕੇ ਜਿੰਨਾ ਮੇਰੇ ਕੋਲ ਹੋ ਸਕਿਆ ਮਕਾਨ ਉਹਨਾਂ ਨੂੰ ਬਣਾ ਕੇ ਦੇ ਦਿੱਤੇ ਦੋਨਾਂ ਨੂੰ। ਰਹੀ ਗੱਲ ਛੋਟਾ ਜਿਹੜਾ ਸਾਰਿਆਂ ਨਾਲ, ਉਹ ਮੇਰੇ ਵਿੱਚ ਹੀ ਰਹਿ ਰਿਹਾ। ਜਦੋਂ ਪਰਮਾਤਮਾ ਨੇ ਕਿਤੇ ਚਾਹਿਆ ਤੇ ਉਹਦਾ ਵੀ ਆਪਣਾ ਮਕਾਨ ਬਣ ਜਾਏਗਾ। ਰਹੀ ਗੱਲ ਸਬਜ਼ੀ ਭਾਜੀ ਦੀ, ਤੇ ਡੀਪੀ ਸਾਹਿਬ ਅਸੀਂ ਬੋਲਿਆ ਡੀਪਲੀ ਨਾ ਜਾਈਏ ਕਿ ਜਦੋਂ ਸਾਡਾ ਘਰ ਥੋੜ੍ਹਾ ਜਿਹਾ ਹਟਵਾਂ ਹੋ ਜਾਏਗਾ, ਨੈਚੁਰਲੀ ਸਬਜ਼ੀ ਤਾਂ ਵੱਖਰੀ ਬਣੇਗੀ, ਇੱਕ ਘਰ 'ਚ ਬਣ ਕੇ ਤੇ ਜਾਏਗੀ ਨਹੀਂ।
ਬਣੇਗੇ।
ਤੋ ਇਹ ਗੱਲਾਂ ਕੁਛ ਜਿਹੜੀਆਂ ਨਾ ਉਹ ਅਸੀਂ ਆਪਸ ਵਿੱਚ ਬੈਠ ਕੇ ਕਰ ਲੈਂਦੇ ਹਾਂ। ਸਬਜ਼ੀ ਭਾਜੀ ਦਾ ਇੰਨਾ ਕੁ ਖਰਚਾ ਤਾਂ ਹਰ ਘਰ 'ਚ ਹੁੰਦਾ। ਜਿਵੇਂ ਅਸੀਂ ਕਹਿ ਦਿੱਤਾ ਵੀ ਉਹ ਇਕੱਠਾ ਹੀ ਆ ਸਾਡਾ ਸਾਰਾ ਸਿਸਟਮ, ਇਕੱਠੇ ਤੋਂ ਕਹਿਣ ਤੋਂ ਭਾਵ ਹੈ ਕਿ ਉਹਨਾਂ ਦਾ ਜਿਹੜਾ ਖਰਚਾ ਪਾਣੀ ਉਸ ਵਿੱਚੋਂ ਜਾ ਚੁੱਕਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ। ਪਹਿਲਾਂ ਹੀ ਮਤਲਬ ਉਹਨੂੰ ਮਤਲਬ ਆਪਣੇ ਹਿਸਾਬ ਨਾਲ ਮੈਨੇਜ ਪਹਿਲੇ ਕੀਤਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਲਗਾਤਾਰ ਅਸੀਂ ਜਿਹੜਾ ਆ ਉਹ ਬਲਵਿੰਦਰ ਚਿੰਟੂ ਜੀ ਹੋਣਾਂ ਦੇ ਨਾਲ ਬਣੇ ਹੋਏ ਆ। ਜਿਹੜਾ ਆ ਇਹਨਾਂ ਦੀ ਲਾਈਫ ਨੂੰ ਫਰੋਲਣ ਦਾ ਕਾਰਨ ਸਿਰਫ ਇੱਕ ਸੀ ਕਿ ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਸੁਣ ਕੇ ਤੇ ਤੁਹਾਨੂੰ ਵੀ ਜਿਹੜੀ ਇਹ ਕੁਝ ਸਮਝ ਆ ਸਕੇ। ਮੈਂ ਪਹਿਲਾਂ ਵੀ ਜਿਹੜੀ ਗੱਲ ਕਰਕੇ ਹਟਿਆ ਵਾਂ ਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਜ਼ਰੂਰ ਆਉਂਦੇ ਨੇ ਤੇ ਅਸੀਂ ਭਰਾ ਭਰਾ ਸ਼ਰੀਕ ਬਣ ਜਾਂਦੇ ਹਾਂ।
ਇੱਕ ਦੂਜੇ ਨੂੰ ਵੇਖ ਨਹੀਂ ਸਿਖਾਉਂਦੇ। ਇੱਥੋਂ ਤੱਕ ਕਿ ਬਹੁਤ ਸਾਰੀਆਂ ਖਬਰਾਂ ਸਾਡੇ ਚੈਨਲ ਤੇ ਜਾਂ ਅਦਰ ਚੈਨਲਸ ਤੇ ਵੀ ਤੁਸੀਂ ਦੇਖਦੇ ਹੋਵੋਗੇ ਕਿ ਭਰਾ ਨੇ ਭਰਾ ਨੂੰ ਉਹ ਕਰਤਾ, ਭਰਾ ਨੇ ਭਰਾ ਨਾਲ ਇਸ ਤਰ੍ਹਾਂ ਕਰਤਾ। ਇੱਕ ਇੱਕ ਮਰਲੇ ਜਗ੍ਹਾ ਦੇ ਉੱਤੇ ਵੀ, ਇੱਕ ਕੰਧ ਦੀ ਨੀਂਹ ਰੱਖਣ ਦੇ ਚੱਕਰ ਦੇ ਵਿੱਚ ਵੀ ਜਿਹੜਾ ਆ ਉਹ ਭਰਾਵਾਂ ਦੇ ਸਿਰ ਪਾਟੇ ਵੇਖੇ ਨੇ। ਪਰ ਇਦਾਂ ਹੋਣਾ ਨਹੀਂ ਚਾਹੀਦਾ, ਕਿਉਂਕਿ ਉਹ ਨੀਹਾਂ ਵੀ ਉੱਥੇ ਰਹਿ ਜਾਣੀਆਂ, ਉਹ ਘਰ ਵੀ ਉੱਥੇ ਰਹਿ ਜਾਣੇ ਆ, ਉਹ ਸਾਰਾ ਕੁਝ ਹੀ ਉੱਥੇ ਰਹਿ ਜਾਣਾ, ਪਰ ਭਰਾ ਸ਼ਾਇਦ ਦੁਬਾਰਾ ਕਦੇ ਨਹੀਂ ਮਿਲਦੇ। ਇਸੇ ਕਰਕੇ ਇਹ ਜਿਹੜੀ ਵੀਡੀਓ ਅਸੀਂ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜੇਕਰ ਇਸ ਪਰਿਵਾਰ ਵਾਂਗੂ, ਇਹਨਾਂ ਭਰਾਵਾਂ ਵਾਂਗੂ ਰਿਹਾ ਜਾਵੇ, ਆਪਣੇ ਆਪ ਨੂੰ ਮੇਨਟੇਨ ਕੀਤਾ ਜਾਵੇ ਤੇ ਜ਼ਿੰਦਗੀ ਜੀਣ ਦਾ ਸਵਾਦ ਕੁਝ ਹੋਰ ਹੀ ਹੋਵੇਗਾ। ਤੁਸੀਂ ਬਣੇ ਹੋਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਸਟੋਰੀ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ ਤੇ ਜੇਕਰ ਤੁਹਾਡਾ ਕੋਈ ਸਵਾਲ ਜਾਂ ਤੁਹਾਡੀ ਫੈਮਿਲੀ ਵੀ ਇਸ ਤਰ੍ਹਾਂ ਹੈ, ਤੁਸੀਂ ਆਪਣੀ ਫੈਮਿਲੀ ਬਾਰੇ ਗੱਲ ਕਰਨੀ ਚਾਹੁੰਦੇ ਹੋ ਤੇ ਫਿਰ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਾਡੀ ਸਟੋਰੀ ਕਿਵੇਂ ਦੀ ਲੱਗੀ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।